ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀਆਂ ਦਾ ਮੌਸਮ ਚੱਲ ਰਿਹਾ ਹੈ ਤੇ ਇਸ ਤਰ੍ਹਾਂ ਦੇ ਘੜੇ ਤੁਸੀਂ ਬਾਜ਼ਾਰ ਵਿੱਚ ਬਹੁਤ ਹੀ ਜ਼ਿਆਦਾ ਦੇਖੇ ਹੋਣਗੇ, ਕਿਉਂਕਿ ਇਹਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਠੰਡੀਆਂ ਚੀਜ਼ਾਂ ਹੁੰਦੀਆਂ ਨੇ ਤੇ ਜਿਨ੍ਹਾਂ ਨੂੰ ਦੇਖ ਕੇ ਸਾਡਾ ਮਨ ਕਰਦਾ ਕਿ ਕਰੜੀ ਧੁੱਪ ਦੇ ਵਿੱਚ ਇਹਨਾਂ ਨੂੰ ਆਪਾਂ ਜ਼ਰੂਰ ਖਾਈਏ ਪੀਏ। ਤੇ ਇਸ ਤਰ੍ਹਾਂ ਦੀ ਚੀਜ਼ ਆਪਾਂ ਵੀ ਅੱਜ ਘਰ ਦੇ ਵਿੱਚ ਤਿਆਰ ਕੀਤੀ ਹੈ। ਇਹਨੂੰ ਆਪਾਂ ਪੀਂਦੇ ਤਾਂ ਰੋਜ਼ ਹੈ ਬਣਾ ਕੇ, ਪਰ ਜੇ ਇਸ ਤਰੀਕੇ ਨਾਲ ਬਣਾਵਾਂਗੇ ਤਾਂ ਇਹਦਾ ਸਵਾਦ ਬਹੁਤ ਹੀ ਜ਼ਿਆਦਾ ਲਾਜਵਾਬ ਹੁੰਦਾ ਤੇ ਇਹ ਸਿਹਤ ਲਈ ਵੀ ਬਹੁਤ ਜ਼ਿਆਦਾ ਵਧੀਆ ਹੈ ਗਰਮੀ ਦੇ ਵਿੱਚ। ਹਾਂਜੀ, ਅੱਜ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਹੈ ਘੜੇ ਵਾਲੀ ਸ਼ਿਕੰਜਵੀ ਤੇ ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਆਪਾਂ ਪਾਈਆਂ ਹੈਗੀਆਂ ਜਿਨ੍ਹਾਂ ਨਾਲ ਆਪਣੇ ਸਰੀਰ ਨੂੰ ਅੰਦਰ ਤੱਕ ਠੰਡਕ ਮਿਲੂਗੀ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਹੋਊਗਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਘੜੇ ਦੇ ਵਿੱਚ 2 ਜੱਗ ਪਾਣੀ ਲੈ ਲਿਆ। ਇਹ ਛੋਟਾ ਜਿਹਾ ਘੜਾ ਹੈਗਾ, ਆਪਾਂ ਇਹਨੂੰ ਘਰਾਂ ਦੇ ਵਿੱਚ ਮੱਗਾ ਵਗੈਰਾ ਵੀ ਕਹਿ ਦਿੰਦੇ ਹਾਂ। ਤੁਸੀਂ ਦੇਖ ਲਓ ਤੁਸੀਂ ਇਹਨੂੰ ਕੀ ਕਹਿੰਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਕੌਲੀ ਪੀਸੀ ਹੋਈ ਮਿਸ਼ਰੀ ਪਾਈ ਹੈ, ਆਪਾਂ ਖੰਡ ਯੂਜ਼ ਨਹੀਂ ਕੀਤੀ ਇਹਦੇ ਵਿੱਚ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਕਾਲਾ ਨਮਕ, ਕਾਲੀ ਮਿਰਚ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਪਾਇਆ। ਉਸ ਤੋਂ ਬਾਅਦ ਆਪਾਂ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਇਹਦੇ ਵਿੱਚ ਉਹ ਹੈਗੀ ਹੈ ਜੀ ਨਿੰਬੂ। ਨਿੰਬੂ ਆਪਾਂ ਇਹਦੇ ਵਿੱਚ ਨਿਚੋੜ ਲਵਾਂਗੇ ਤਾਂ ਕਿ ਇਹਦਾ ਕੋਈ ਬੀਜ ਵਗੈਰਾ ਵੀ ਘੜੇ ਦੇ ਵਿੱਚ ਨਾ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਨਿੰਬੂਆਂ ਨੂੰ ਨਿਚੋੜ ਲੈਣਾ ਹੈਗਾ। ਤੇ ਗਰਮੀ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਵਧੀਆ ਸ਼ਿਕੰਜਵੀ ਬਣ ਕੇ ਤਿਆਰ ਹੁੰਦੀ ਹੈ ਤੇ ਬੱਚਿਆਂ ਨੂੰ ਪੂਰਾ ਦਿਨ ਤੁਸੀਂ ਦਿਓ, ਨਾਲੇ ਤਾਂ ਇਹਦੇ ਵਿੱਚ ਕੋਈ ਆਈਸ ਵਗੈਰਾ ਦਾ ਨਹੀਂ ਹੁੰਦੀ ਜ਼ਿਆਦਾ, ਕਿਉਂਕਿ ਘੜੇ ਦੇ ਵਿੱਚ ਇਹ ਵੈਸੇ ਹੀ ਠੰਡੀ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਪਾਵਾਂਗੇ ਜੀ ਗੋਂਦ ਕਤੀਰਾ। ਇਹਨੂੰ ਆਪਾਂ ਭਿਉਂਤਾ ਸੀ ਥੋੜ੍ਹੇ ਜਿਹੇ ਨੂੰ 2 ਘੰਟੇ ਪਹਿਲਾਂ ਤੇ ਇਹ ਫੁੱਲ ਕੇ ਦੇਖੋ ਬਹੁਤ ਸਾਰਾ ਹੋ ਜਾਂਦਾ ਹੈਗਾ। ਤੇ ਆਪਣੇ ਇੱਥੇ ਇਹਨੂੰ ਗੋਂਦ ਕਤੀਰਾ ਕਹਿੰਦੇ ਆ। ਤੁਸੀਂ ਦੇਖ ਲਓ ਤੁਹਾਡੇ ਕੋਲ ਇਹਨੂੰ ਕੀ ਨਾਮ ਲੈਂਦੇ ਆ, ਬਾਜ਼ਾਰ 'ਚੋਂ ਇਹ ਕਿਤੋਂ ਵੀ ਮਿਲ ਜਾਂਦਾ। ਤੇ ਉਹਨੂੰ ਆਪਾਂ ਕੌਲੀ ਭਰ ਕੇ ਇਹਦੇ ਵਿੱਚ ਪਾ ਲਈ। ਤੇ ਜਿਹੜਾ ਇਹ ਹੈਗਾ ਇਹ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਚੰਗਾ ਹੈਗਾ ਗਰਮੀ ਦੇ ਵਿੱਚ। ਤੇ ਇਹਨੂੰ ਆਪਾਂ ਸ਼ਿਕੰਜਵੀ ਦੇ ਵਿੱਚ ਪਾ ਲਿਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਹਿਲਾਤਾ। ਉਸ ਤੋਂ ਬਾਅਦ ਅਸੀਂ 8-10 ਪੁਦੀਨੇ ਦੇ ਪੱਤੇ ਲੈ ਲਾਂਗੇ, ਉਹਨੂੰ ਪਾਣੀ ਦੇ ਵਿੱਚ ਸਾਫ਼ ਕਰਕੇ ਤੇ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਦਾਂਗੇ। ਤੇ ਇਹਦਾ ਟੇਸਟ ਹੈ ਜਿਹੜਾ ਪੁਦੀਨੇ ਨਾਲ ਹੋਰ ਵੀ ਵਧੀਆ ਹੋ ਜਾਂਦਾ। ਇੱਕ ਤਾਂ ਇਹਦੀ ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ ਤੇ ਪੁਦੀਨਾ ਗਰਮੀ ਦੇ ਵਿੱਚ ਆਪਣੇ ਘਰੇ ਹੁੰਦਾ ਹੀ ਹੈ, ਕਿਉਂਕਿ ਆਪਾਂ ਬਹੁਤ ਸਾਰੀਆਂ ਚੀਜ਼ਾਂ ਹੈ ਜਿਹਦੇ ਵਿੱਚ ਪੁਦੀਨਾ ਪਾਉਣੇ ਹੈਗੇ, ਤੇ ਤੁਸੀਂ ਇਹਦੇ ਵਿੱਚ ਪੁਦੀਨਾ ਜ਼ਰੂਰ ਪਾਇਓ। ਤੇ ਇਹ ਸ਼ਿਕੰਜਵੀ ਹੈ ਜਿਹੜੀ, ਇਹਨੂੰ ਆਪਾਂ ਨੂੰ ਸਰਵ ਕਰਨ 'ਚ ਵੀ ਬਹੁਤ ਸੋਹਣਾ ਲੱਗਦਾ ਜਦੋਂ ਪੁਦੀਨਾ ਵਿੱਚ ਪਾਇਆ ਹੁੰਦਾ। ਉਸ ਤੋਂ ਬਾਅਦ ਇਹ ਡਰਿੰਕ ਨੂੰ ਆਪਾਂ ਘੜੇ ਨੂੰ ਇਸੇ ਤਰ੍ਹਾਂ ਹੀ ਢੱਕ ਕੇ ਬੰਦ ਕਰ ਦਾਂਗੇ ਤੇ ਕੋਈ ਵੀ ਲਾਲ ਰੰਗ ਦਾ ਕੱਪੜਾ ਗਿੱਲਾ ਕਰਕੇ ਇਹਦੇ ਉੱਪਰ ਦੇ ਦਾਂਗੇ। ਬੱਚਿਆਂ ਨੂੰ ਬਿਲਕੁਲ ਬਾਜ਼ਾਰ ਵਰਗੀ ਫੀਲਿੰਗ ਆਊਗੀ ਵੀ ਉਹੀ ਚੀਜ਼ ਹੈਗੀ ਘਰੇ।
ਤੇ ਇਹ ਤਰੀਕਾ ਤੁਸੀਂ ਅਪਣਾ ਕੇ ਜ਼ਰੂਰ ਦੇਖਿਓ ਤੇ ਵੀਡੀਓ ਵਧੀਆ ਲੱਗੀ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅੱਜ ਘਰੇ ਸਵੇਰ ਜਦੋਂ ਮੈਂ ਡਰਿੰਕ ਤਿਆਰ ਕੀਤਾ ਤਾਂ ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਇਹ ਸ਼ੇਅਰ ਕਰੀਏ। ਸ਼ਿਕੰਜਵੀ ਤਾਂ ਆਪਾਂ ਦੇਖੋ ਰੋਜ਼ ਹੀ ਘਰ ਦੇ ਵਿੱਚ ਬਣਾਉਣੇ ਆ, ਪਰ ਇਹਦੇ ਵਿੱਚ ਕੁਝ ਚੀਜ਼ਾਂ, ਇੱਕ ਦੋ ਚੀਜ਼ਾਂ ਵੱਧ ਐਡ ਕਰਕੇ ਬਹੁਤ ਹੀ ਵਧੀਆ ਇਹ ਸ਼ਿਕੰਜਵੀ ਤਿਆਰ ਹੋ ਜਾਂਦੀ ਹੈ ਤੇ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੈਗੀ। ਗਰਮੀ ਦੇ ਵਿੱਚ ਇਹੋ ਜਿਹੀਆਂ ਮਜ਼ੇਦਾਰ ਚੀਜ਼ਾਂ ਬਣਾ ਬਣਾ ਕੇ ਜ਼ਰੂਰ ਪੀਓ ਤੇ ਇੰਜੋਏ ਕਰੋ।